ਸੌਖੇ ਹੁੰਦੇ ਆ। ਸੁੱਚਾ ਸੂਰਮਾ ਦੇ ਡਾਇਲੋਗ ਲਿਖਣੇ, ਰਿਸਰਚ ਕਿਵੇਂ ਰਹੀ ਤੁਹਾਡੀ ਉਸ ਤੇ ਨਾ, ਕਿ ਇਹ ਵੀ ਹੁੰਦਾ ਕਿ ਕੁਝ ਗਲਤ ਨਾ ਹੋ ਜਾਏ, ਕਿਉਂਕਿ ਆਪਾਂ ਇਹ ਕਹਾਣੀਆਂ ਸੁਣੀਆਂ ਵੀ ਹੁੰਦੀਆਂ ਨੇ ਪਹਿਲਾਂ।
ਉਹ ਜਵਾਨਾ, ਆਪਣੇ ਰਸਾਲੇ ਨੂੰ ਤਾਂ ਫਰਾਂਸ ਜੰਗ 'ਚ ਘੱਲਣ ਦੀ ਤਿਆਰੀ ਹੋ ਰਹੀ ਹੈ, ਤੂੰ ਕਹਿੰਦਾ ਛੁੱਟੀ ਚਾਹੀਦੀ।
ਸਰ, ਮੇਰਾ ਜਿਹੜਾ ਥਾਟ ਪ੍ਰੋਸੈਸ ਆ, ਉਹ ਮੈਨੂੰ ਹਿਸਟਰੀ, ਇਤਿਹਾਸ ਮੈਨੂੰ ਹਮੇਸ਼ਾ ਹੀ ਆਪਦੇ ਵੱਲ ਖਿੱਚਦਾ ਗਾ।
ਸੁਣੋ ਸੁਣੋ ਸੁਣੋ, ਰਾਜਾ ਦਾ ਫੈਸਲਾ, ਰਿਆਸਤ ਦਾ ਫਰਮਾਨ, ਸੁੱਚਾ ਸੂਰਮਾ ਵਾਲੇ ਨੂੰ ਇੱਥੇ ਫਾਂਸੀ ਦਿੱਤੀ ਜਾਣੀ ਹੈ।
ਤੀਜੀ ਹੈਲਪ ਇਹ ਕੀਤੀ ਕਿ ਜੋ ਇਹ ਲੀਜੈਂਡ ਸੁੱਚਾ ਸਿੰਘ ਸੂਰਮਾ ਜਿਸ ਏਰੀਏ ਨੂੰ, ਜਿਸ ਰੀਜਨ ਨੂੰ ਬਿਲੋਂਗ ਕਰਦੇ ਨੇ, ਮੈਂ ਉਸ ਏਰੀਏ ਦਾ ਜੰਮਪਲ ਹਾਂ।
ਲਓ ਵੀ ਇਹ ਆ ਸਮਾਣਾ ਸੁੱਚਾ ਤੇ ਨਾਲ ਉਹਦਾ ਪੱਗ ਵੱਟ ਯਾਰ ਘੁੱਕਰ।
ਦੇਖੋ, ਮੇਰੇ ਲਈ ਤਾਂ ਸੁੱਚਾ ਸੂਰਮਾ ਪਹਿਲਾਂ ਸੀਗਾ ਕਿ ਇਹ ਵੀ ਮੈਨੂੰ ਪਤਾ ਸੀ ਵੀ ਉਹ ਸੁੱਚਾ ਸੂਰਮਾ ਨੂੰ ਐਕਟ ਕੌਣ ਕਰ ਰਿਹਾ ਹੈਗਾ, ਮੈਨੂੰ ਪਤਾ ਸੀਗਾ, ਪਹਿਲੇ ਦਿਨ ਤੋਂ ਪਤਾ ਸੀ। ਇਹ ਮੇਰੇ ਤੇ ਹੋਰ ਪ੍ਰੈਸ਼ਰ ਵਾਲੀ ਗੱਲ ਸੀ।
ਮੈਂ ਅੱਜ ਤੱਕ ਇਹੋ ਜਿਹੀ ਲੜਾਈ ਨਹੀਂ ਦੇਖੀ।
ਬੱਬੂ ਮਾਨ ਭਾਜੀ ਇੱਕ ਥਿੰਕਰ ਟਾਈਪ ਬੰਦੇ ਨੇਗੇ, ਜਿੱਦਾਂ ਫਿਲੋਸਫਰ ਬੰਦੇ ਹੁੰਦੇ, ਉਹਨਾਂ ਦੀ ਹਰ ਗੱਲ ਦੇ ਵਿੱਚ ਉਹ ਅੱਜ ਤੋਂ ਪੰਜਾਹ ਸਾਲ ਬਾਅਦ ਕੀ ਹੋਣਾ ਉਹ ਅੱਜ ਬੋਲਦੇ ਨੇ। ਜਿਹੜਾ ਖੁਦ ਇੱਕ ਐਡਾ ਕਲਾਸਿਕ ਰਾਈਟਰ ਹੋਵੇ, ਉਸ ਬੰਦੇ ਦੇ ਨਾਲ ਤੁਸੀਂ ਨੇ ਪੈਰ ਨਾਲ ਹੱਥ ਪੈਰ ਨਾਲ ਜੋੜ ਕੇ ਤੁਰਨਾ, ਉਹਦੇ ਮੂੰਹ ਦੇ ਵਿੱਚੋਂ ਸ਼ਬਦ ਪਾਉਣੇ ਜਿਹੜੇ ਉਹਨਾਂ ਨੇ ਐਜ਼ ਏ ਕਰੈਕਟਰ ਕਰਨੇ, ਤਾਂ ਤੁਹਾਨੂੰ ਇਹ ਡਰ ਲੱਗਿਆ ਰਹਿੰਦਾ ਸੀ ਯਾਰ ਕਿ ਕੁਝ ਵੀ ਹਲਕਾ ਲਿਖਿਆ ਗਿਆ ਜਾਂ ਮਾੜਾ ਲਿਖਿਆ ਗਿਆ ਤਾਂ ਉਹ ਬੇਇੱਜ਼ਤੀ ਵਾਲਾ ਕੰਮ ਹੋਵੇਗਾ।
ਲੈ ਚੜ ਗਿਆ ਸੂਰਜ ਦੂਜੇ ਪਾਸਿਓਂ, ਬੋਲ ਬੋਲ।
ਨਾ ਤਾਂ ਸੁੱਚੇ ਦੇ ਭਰਾ ਦੇ ਕੋਈ ਅੱਗੇ ਬੱਚਾ ਹੋਇਆ, ਨਾ ਸੁੱਚੇ ਦਾ ਵਿਆਹ ਹੋਇਆ ਸੀਗਾ, ਤੇ ਉਹ ਪਰਿਵਾਰ ਉਹਦੀ ਪੀੜ੍ਹੀ ਖਤਮ ਹੋ ਗਈ।
ਸੁੱਚੇ ਤੇ ਘੁੱਕਰ ਦੀ ਯਾਰੀ ਦੀਆਂ ਗੱਲਾਂ ਸੱਤਾਂ ਪਿੰਡਾਂ 'ਚ ਹੁੰਦੀਆਂ ਸੀ, ਹੁਣ ਉਹਨਾਂ ਦੇ ਵੈਰ ਦੀਆਂ ਹੁੰਦੀਆਂ।
ਐਦੀ ਘੁੱਕਰ ਸੀਗਾ, ਘੁੱਕਰ ਦਾ ਮੁੰਡਾ ਸੀਗਾ, ਵਿਆਹਿਆ ਹੋਇਆ ਸੀ ਘੁੱਕਰ। ਉਹ ਇਸ ਘਟਨਾ ਤੋਂ ਬਾਅਦ ਉਹਨਾਂ ਨੂੰ ਬੜਾ ਪਿੰਡ 'ਚ ਲੱਗਿਆ ਕਿ ਵੀ ਬੜੀ ਨਮੋਸ਼ੀ ਵਾਲੀ ਗੱਲ ਹੋਈ ਹੈਗੀ ਸਾਡੇ ਕਰਕੇ, ਤਾਂ ਉਹ ਮੁੰਡਾ ਬਾਹਰ ਚਲਾ ਗਿਆ ਮਲੇਸ਼ੀਆ ਵਗੈਰਾ 'ਚ, ਔਰ ਮੁੜ ਕੇ ਉਹਨਾਂ ਦਾ ਪਰਿਵਾਰ ਕਦੇ ਪਿੰਡ 'ਚ ਵਾਪਸ ਆਇਆ ਹੀ ਨਹੀਂ।
ਭੁੱਲ ਕੇ ਵੀ ਮੋਪਾਲ ਪੱਤੀ ਪੈਰ ਨਾ ਪਾਈ, ਜਾਏਗਾ ਗੋਡਿਆਂ ਤੇ, ਜਾਏਗਾ ਮੋਢਿਆਂ ਤੇ।
ਐਡਾ ਇਕੱਠ ਮਾਰਨ ਦੀ ਕੀ ਲੋੜ ਸੀ? ਲੋਕ ਕਹਿਣਗੇ ਵੀ ਘੁੱਕਰ ਡਰ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਸੁਖ ਸਿੱਧੂ। ਬੱਬੂ ਮਾਨ ਕਾਫੀ ਸਮੇਂ ਬਾਅਦ ਵੱਡੇ ਪਰਦੇ ਤੇ ਵਾਪਸੀ ਕਰਨ ਜਾ ਰਹੇ ਨੇ ਆਪਣੀ ਫਿਲਮ ਸੁੱਚਾ ਸੂਰਮਾ ਦੇ ਨਾਲ, ਤੇ ਅੱਜ ਸਾਡੇ ਨਾਲ ਮੌਜੂਦ ਨੇ ਸੁੱਚਾ ਸੂਰਮਾ ਦੇ ਡਾਇਲੋਗ ਰਾਈਟਰ Gurpreet Ratol ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਮੈਂ ਇੱਕ ਪਹਿਲਾਂ ਤਾਂ ਇਹੀ ਸਵਾਲ ਦਿਮਾਗ 'ਚ ਆਉਂਦਾ ਕਿ ਨਾ ਫਿਕਸ਼ਨਲ ਫਿਲਮਾਂ ਦੇ ਜੋ ਡਾਇਲੋਗਸ ਹੁੰਦੇ ਆ ਉਹ ਲਿਖਣੇ ਫਿਰ ਵੀ ਸੌਖੇ ਹੁੰਦੇ ਆ, ਸੁੱਚਾ ਸੂਰਮਾ ਦੇ ਡਾਇਲੋਗ ਲਿਖਣੇ, ਰਿਸਰਚ ਕਿਵੇਂ ਰਹੀ ਤੁਹਾਡੀ ਉਸ ਤੇ ਨਾ, ਕਿ ਇਹ ਵੀ ਹੁੰਦਾ ਕਿ ਕੁਝ ਗਲਤ ਨਾ ਹੋ ਜਾਏ, ਕਿਉਂਕਿ ਆਪਾਂ ਇਹ ਕਹਾਣੀਆਂ ਸੁਣੀਆਂ ਵੀ ਹੁੰਦੀਆਂ ਨੇ ਪਹਿਲਾਂ।
ਬਿਲਕੁਲ ਹੈ ਜੀ।
ਰਿਸਰਚ ਤਾਂ ਇਹਦੇ ਵਿੱਚ ਬਹੁਤ ਜ਼ਰੂਰੀ ਚੀਜ਼ ਹੁੰਦੀ ਹੈਗੀ, ਜਦੋਂ ਤੁਸੀਂ ਖਾਸ ਕਰਕੇ ਕਿਸੇ ਇਰਾ ਦੇ ਵਿੱਚ ਜਾ ਰਹੇ ਹੁੰਦੇ ਹੋ ਔਰ ਉਸ ਇਰਾ ਦੇ ਵਿੱਚ ਵੀ ਜਿਹਦੇ ਬਾਰੇ ਬਹੁਤ ਕੁਝ ਪਾਪੂਲਰ ਹੋਇਆ ਹੋਇਆ। ਤਾਂ ਟੈਨਸ਼ਨ ਵੀ ਸੀ ਕਿ ਡਰ ਵੀ ਸੀ ਕਿ ਅਸੀਂ ਉਸ ਚੀਜ਼ ਦੇ ਨਾਲ ਜਸਟਿਸ ਕਰਨਾ, ਜ਼ਿੰਮੇਵਾਰੀ ਜਦੋਂ ਤੁਹਾਡੇ 'ਤੇ ਪੈਂਦੀ ਹੈ ਤੇ ਫਿਰ ਤੁਹਾਨੂੰ ਜਦੋਂ ਤੁਸੀਂ ਸਮੁੰਦਰ 'ਚ ਛਲਾਂਗ ਮਾਰਦੇ ਫਿਰ ਤੁਹਾਨੂੰ ਤੈਰਨਾ ਤਾਂ ਪੈਂਦਾ, ਹੱਥ ਮਾਰਨੇ ਪੈਂਦੇ ਆ। ਇਹਦੇ ਲਈ ਮੈਨੂੰ ਇਹ ਸੀਗਾ ਵੀ ਇੱਕ ਤਾਂ ਕਈ ਚੀਜ਼ਾਂ ਨੇ ਮੇਰੇ ਇਸ ਪ੍ਰੋਸੈਸ ਦੇ ਵਿੱਚ ਹੈਲਪ ਕੀਤੀ। ਉਹ ਹੈਲਪ ਕੀ ਕੀਤੀ ਕਿ ਤੁਹਾਡਾ ਸਭ ਤੋਂ ਪਹਿਲਾਂ ਨਜ਼ਰੀਆ ਕੀ ਹੈ ਸਿਨੇਮਾ ਨੂੰ ਲੈ ਕੇ, ਤੁਹਾਡੀ ਰਾਈਟਿੰਗ ਨੂੰ ਲੈ ਕੇ ਤੁਸੀਂ ਕਿਸ ਨਜ਼ਰੀਏ ਦੇ ਨਾਲ ਆਪਣੀ ਰਾਈਟਿੰਗ ਕਰਦੇ ਹੋ। ਸਰ ਮੇਰਾ ਜਿਹੜਾ ਥੋਟ ਪ੍ਰੋਸੈਸ ਆ ਉਹ ਮੈਨੂੰ ਹਿਸਟਰੀ, ਇਤਿਹਾਸ ਮੈਨੂੰ ਹਮੇਸ਼ਾ ਹੀ ਆਪਦੇ ਵੱਲ ਖਿੱਚਦਾ ਗਾ। ਹਿਸਟਰੀ ਮੇਰਾ ਫੇਵਰੇਟ ਸਬਜੈਕਟ। ਅੱਜ ਵੀ ਮੈਨੂੰ ਕੋਈ ਕਹੇ ਕਿ ਮੈਂ ਹਿਸਟਰੀ ਦੇ ਉੱਪਰ ਮੈਂ ਦਸ ਸਬਜੈਕਟਸ ਇੱਦਾਂ ਦੇ ਹੋਣਗੇ ਜਿਨ੍ਹਾਂ ਦੇ ਉੱਪਰ ਮੈਂ ਫਿਲਮ ਲਿਖ ਸਕਦਾ ਜਾਂ ਲਿਖਣੀ ਚਾਹਾਂਗਾ, ਜਾਂ ਜਿਹੜੇ ਇੱਦਾਂ ਦੇ ਲੀਜੈਂਡਸ ਨੇਗੇ, ਲੋਕ ਕਥਾਵਾਂ ਨੇ, ਇਹਦੇ ਵਿੱਚ ਮੇਰਾ ਪਰਸਨਲ ਇੰਟਰਸਟ ਹੈ।
ਹਾਂਜੀ।
ਦੂਜੀ ਗੱਲ, ਇੱਦਾਂ ਦੇ ਸਬਜੈਕਟਸ ਵਾਸਤੇ ਰਿਸਰਚ ਚਾਹੀਦੀ ਹੁੰਦੀ ਆ। ਰਿਸਰਚ ਮੈਂ ਆਲਰੇਡੀ ਮੈਂ ਰਿਸਰਚ ਦਾ ਸਟੂਡੈਂਟ ਰਿਹਾ, ਠੀਕ ਹੈ ਜੀ, ਮੇਰੀ ਪੀ ਐਚ ਡੀ ਮੈਂ ਕੀਤੀ ਹੈਗੀ ਥੀਏਟਰ ਦੇ ਵਿੱਚ, ਤਾਂ ਮੇਰੇ ਮੈਨੂੰ ਪਤਾ ਕਿ ਰਿਸਰਚ ਦੀ ਅਹਿਮੀਅਤ ਕੀ ਹੁੰਦੀ ਆ। ਔਰ ਮੈਂ ਅੱਜ ਵੀ ਆਪਣੇ ਆਪ ਨੂੰ ਇੱਕ ਸਟੂਡੈਂਟ ਦੇ ਤੌਰ 'ਤੇ ਮੰਨਦਾ ਗਾ ਵੀ ਸਿੱਖ ਰਹੇ ਹੁੰਦੇ ਹੋਗੇ ਚੀਜ਼ਾਂ। ਤਾਂ ਇਹ ਦੋਨੋਂ ਚੀਜ਼ਾਂ ਨੇ ਮੈਨੂੰ ਕਿਤੇ ਨਾ ਕਿਤੇ ਹੈਲਪ ਕੀਤੀ। ਤੀਜੀ ਹੈਲਪ ਇਹ ਕੀਤੀ ਕਿ ਜੋ ਇਹ ਲੀਜੈਂਡ ਸੁੱਚਾ ਸਿੰਘ ਸੂਰਮਾ ਜਿਸ ਏਰੀਏ ਨੂੰ, ਜਿਸ ਰੀਜਨ ਨੂੰ ਬਿਲੋਂਗ ਕਰਦੇ ਨੇ, ਮੈਂ ਉਸ ਏਰੀਏ ਦਾ ਜੰਮਪਲ ਹਾਂ।
ਅੱਛਾ।
ਸੁੱਚਾ ਸਿੰਘ ਸੂਰਮਾ ਦਾ ਪਿੰਡ ਸਮਾਉਂ ਪੈਂਦਾ ਭੀਖੀ ਦੇ ਕੋਲੇ, ਠੀਕ ਹੈ, ਮਾਨਸਾ ਜ਼ਿਲ੍ਹੇ 'ਚ।
ਅੱਛਾ, ਹਾਂਜੀ।
ਮੇਰਾ ਪਿੰਡ ਪੈਂਦਾ ਬਿਲਕੁਲ ਸੁਨਾਮ ਦੇ ਕੋਲ। ਮੇਰੇ ਪਿੰਡ ਤੋਂ ਮੈਨੂੰ ਲੱਗਦਾ ਅੱਧੇ ਘੰਟੇ ਦੇ ਵਿੱਚ ਜਾਂ ਪੱਚੀ ਮਿੰਟਾਂ 'ਚ ਅਸੀਂ ਸਮਾਉਂ ਪਿੰਡ ਪਹੁੰਚ ਜਾਂਗੇ। ਤਾਂ ਉਸ ਏਰੀਏ ਦੀ ਆਬੋ ਹਵਾ, ਉਸ ਏਰੀਏ ਨੂੰ ਸਮਝਣਾ, ਮਹਿਸੂਸ ਕਰਨਾ ਮੈਨੂੰ ਈਜ਼ੀ ਸੀ। ਜਿੱਦਾਂ ਜਦੋਂ ਇਹਦੀ ਭਾਸ਼ਾ ਸੀਗੀ, ਉਸ ਏਰੀਏ ਦੀ ਜਾਣਾ, ਉਸ ਵੇਲੇ ਨੂੰ ਬਿਆਨ ਕਰਨਾ, ਤਾਂ ਮੈਨੂੰ ਲੱਗਦਾ ਸੀ ਵੀ ਇਹ ਮੇਰੇ ਕੰਟਰੋਲ 'ਚ ਚੀਜ਼ਾਂ ਆ ਜਾਣਗੀਆਂ ਰਿਸਰਚ ਕਰਕੇ। ਤਾਂ ਮੈਂ ਇਸ ਤਰੀਕੇ ਨਾਲ ਮਾਥਾ ਪੱਚੀ ਕਰਦਾ ਰਿਹਾ ਕਰਦਾ ਰਿਹਾ, ਇੱਕ ਡਰਾਫਟ ਬਣਿਆ, ਦੋ ਬਣੇ, ਬਣਦੇ ਬਣਦੇ ਚੀਜ਼ਾਂ ਨਿਕਲਦੀਆਂ ਗਈਆਂ ਤੇ ਬਣ ਗਿਆ।
ਨਹੀਂ, ਉਹਨਾਂ ਨੂੰ ਫਿਲਮ ਵਾਲਿਆਂ ਨੂੰ ਪਹਿਲਾਂ ਹੀ ਪਤਾ ਸੀ ਕਿ ਇਹ ਸਾਡੇ ਉਹ ਏਰੀਆ ਦਾ ਆ ਤਾਂ ਵਧੀਆ ਕਰ ਲੈਣਗੇ ਰਿਸਰਚ, ਵਧੀਆ ਡਾਇਲੋਗਸ ਲਿਖ ਲੈਣਗੇ, ਕਿ ਬਾਅਦ ਵਿੱਚ ਤੁਹਾਨੂੰ ਪਤਾ ਲੱਗਿਆ ਕਿ ਇਹ ਮੇਰੇ ਨਾਲ ਕਮਾਲ ਹੋ ਗਈ?
ਦੇਖੋ, ਮੈਨੂੰ ਉਹਨਾਂ ਨੂੰ ਨਹੀਂ ਪਤਾ ਸੀ, ਪਰ ਤੁਹਾਡੇ ਤੇ ਕਹਿੰਦੇ ਹੁੰਦੇ ਨੇ ਨਾ ਕਿ ਭਰੋਸਾ ਕਰਨ ਵਾਲਾ ਬੰਦਾ ਜਿਹੜਾ ਹੁੰਦਾ ਪਹਿਲੀ ਵਾਰ, ਉਹ ਉਹਦਾ ਜਿਗਰਾ ਮੈਂ ਵੱਡਾ ਮੰਨਦਾ। ਅੱਜ ਮੈਂ ਜਿਸ ਕੰਮ ਦੇ ਲਈ ਬਣਿਆ ਨਹੀਂ ਹੈਗਾ ਜਾਂ ਮੈਂ ਬਣਿਆ ਹੋਇਆ ਪਰ ਮੇਰਾ ਉਹ ਕੰਮ ਬਾਹਰ ਨਾ ਆਇਆ ਹੋਵੇ ਜਾਂ ਕਿਸੇ ਨੇ ਦੇਖਿਆ ਨਾ ਹੋਵੇ, ਤਾਂ ਤੁਹਾਡੇ 'ਤੇ ਭਰੋਸਾ ਕਰਦੇ ਨੇ। ਇਸ ਮਾਮਲੇ ਦੇ ਵਿੱਚ ਮੈਨੂੰ ਅਮਿਤੋਜ ਭਾਜੀ ਦਾ ਮੈਂ thanks ਕਰਦਾ ਕਿ ਵੀ ਉਹਨਾਂ ਨੇ ਮੇਰੇ 'ਤੇ ਪਹਿਲਾ ਭਰੋਸਾ ਕੀਤਾ। ਉਹਨਾਂ 'ਤੇ ਵੀ ਭਰੋਸਾ ਕਿੱਦਾਂ ਕੀਤਾ ਕਿ ਵੀ ਮੈਨੂੰ ਯਾਦ ਆ ਕਿ ਵੀ ਇਸ ਫਿਲਮ ਤੋਂ ਪਿੱਛੇ ਦੀ ਇੱਕ ਕਹਾਣੀ ਆ ਕਿ ਮੈਂ ਜਦੋਂ ਪਹਿਲੀ ਵਾਰ ਉਹਨਾਂ ਨੂੰ ਮਿਲਿਆ ਸੀ, ਉਦੋਂ ਵੀ ਇੱਕ ਹਿਸਟੋਰੀਕਲ ਸਬਜੈਕਟ ਦੇ ਉੱਪਰ ਉਹ ਫਿਲਮ ਬਣਾਉਣ ਦਾ ਪਲਾਨ ਕਰ ਰਹੇ ਸੀ ਤੇ ਮੈਨੂੰ ਪਤਾ ਲੱਗਿਆ ਸੀ, ਮੈਂ ਉਹਨਾਂ ਨੂੰ ਘਰ ਜਾ ਕੇ ਆਪ ਮਿਲਿਆ ਸੀ।
ਅੱਛਾ।
ਉਹ ਵੀ ਹੈਰਾਨ ਕਿ ਇੱਕ ਨੌਜਵਾਨ ਮੁੰਡਾ ਵੀ ਇਸ ਤਰੀਕੇ ਦੀ ਰਿਸਰਚ ਜਾਂ ਇੰਨੀ ਇਹਦੇ 'ਤੇ ਪਕੜੇ ਸਬਜੈਕਟ ਦੇ ਉੱਪਰ ਚੱਕੀ ਫਿਰਦਾ। ਉਹਨਾਂ ਨੇ ਮੈਨੂੰ ਟਾਸਕ ਦਿੱਤਾ ਕਿ ਜਾ ਜਿਹੜਾ ਇਹਦੇ 'ਤੇ ਸਕਰੀਨ ਪਲੇ ਲਿਖ ਕੇ ਲੈ ਕੇ ਆ, ਅਤੇ ਮੈਂ ਪੰਦਰਾਂ ਦਿਨਾਂ ਦੇ ਵਿੱਚ ਉਹਦਾ ਸਕਰੀਨ ਪਲੇ ਬਣਾ ਕੇ ਲੈ ਕੇ ਗਿਆ ਸੀਗਾ, ਜਿੱਥੇ ਉਹਨਾਂ ਨੂੰ ਮੇਰੀ ਘੱਟੋ ਘੱਟ ਸੀਰੀਅਸਨੈਸ ਦਾ ਪਤਾ ਚੱਲ ਗਿਆ ਸੀਗਾ ਵੀ ਇਹ ਮੁੰਡੇ 'ਤੇ ਮੈਂ ਭਰੋਸਾ ਕਰ ਸਕਦਾ। ਫਿਰ ਉਹਨਾਂ ਨੇ ਮੈਨੂੰ ਪਹਿਲਾ ਮੌਕਾ ਦਿੱਤਾ, ਇੱਕ ਹੋਰ ਹਿਸਟੋਰੀਕਲ ਫਿਲਮ ਸੀ, ਮੈਂ ਉਹਦੇ ਡਾਇਲੋਗਸ ਲਿਖੇ। ਉਸ ਪ੍ਰੋਸੈਸ ਦੇ ਵਿੱਚ ਮੈਂ ਲਿਖ ਨਹੀਂ ਰਿਹਾ ਸੀ, ਸਿੱਖ ਰਿਹਾ ਸੀਗਾ, ਅੱਜ ਵੀ ਓਨਾ ਹੀ ਸਿੱਖ ਰਿਹਾ। ਤਾਂ ਉਹਨਾਂ ਨੂੰ ਮੈਨੂੰ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਤਾਂ ਭਰੋਸਾ ਹੋ ਗਿਆ ਸੀਗਾ ਕਿ ਵੀ ਯਾਰ ਕਿ ਗੁਰਪ੍ਰੀਤ ਨੂੰ ਜੇ ਮੈਂ ਇਹ ਟਾਸਕ ਦੇ ਨਾਲ ਡਾਇਲੋਗ ਲਿਖਣ ਦਾ, ਕਿ ਇਹ ਮੇਰਾ ਮੈਨੂੰ ਲੈਟ ਡਾਊਨ ਨਹੀਂ ਕਰੂਗਾ, ਮੇਰਾ ਸਿਰ ਝੁਕਾਏਗਾ ਨਹੀਂ ਗਾ, ਅਤੇ ਮੇਰਾ ਮੇਰਾ ਭਰੋਸਾ ਜੋ, ਕਿਉਂਕਿ ਪ੍ਰੋਡਿਊਸਰ ਸਾਹਿਬ ਨੂੰ ਅੱਗੇ ਕਨਵਿੰਸ ਕਰਨਾ ਹੁੰਦਾ ਕਿ ਇੱਕ ਮੁੰਡਾ ਨਵਾਂ ਉਹ ਇਹ ਕੰਮ ਕਰੇਗਾ, ਤਾਂ ਉਹਨਾਂ ਨੇ ਸਾਰਾ ਕੁਛ ਉਹ ਕੀਤਾ ਮੇਰੇ ਲਈ। ਅਤੇ ਫਿਰ ਮੇਰਾ ਜ਼ਿੰਮੇਵਾਰੀ ਵੱਧਦੀ ਗਈ, ਵੱਧਦੀ ਗਈ, ਅਤੇ ਉਸ ਜ਼ਿੰਮੇਵਾਰੀ ਦੇ ਵਿੱਚੋਂ ਇਹ ਚੀਜ਼ਾਂ ਬਣੀਆਂ ਨੇ। ਬੇਸਿਕਲੀ ਤਾਂ ਡਰ ਅੱਗੇ ਭੂਤ ਨੱਚਦੇ ਨੇ, ਜਦੋਂ ਤੁਹਾਡੇ 'ਤੇ ਪ੍ਰੈਸ਼ਰ ਪੈਂਦਾ, ਡਰ ਪੈਂਦਾ। ਔਰ ਮੈਂ ਇੱਕ ਕੰਮ ਤੋਂ ਪਹਿਲਾਂ ਬਹੁਤ ਡਰਦਾ ਗਾ, ਮੈਨੂੰ ਹੁੰਦਾ ਕਿ ਮਾਰਾਂਗਾ, ਮੇਰੀ ਇੱਜ਼ਤ ਰੱਖ ਲਈ, ਜਿੱਦਾਂ ਕਹਿੰਦੇ ਨੇ ਨਾ ਉਹ ਚੱਕ ਦਾਂਗੇ ਫੱਟੇ। ਇਹ ਸਾਡੀ ਰਾਈਟਿੰਗ 'ਚ ਇੱਦਾਂ ਦੇ ਲੋਕਾਂ ਦੀ ਅਪਰੋਚ ਹੁੰਦੀ, ਮੇਰੀ ਉਹ ਅਪਰੋਚ ਨਹੀਂ। ਅੱਜ ਵੀ ਮੈਨੂੰ ਕੋਈ ਕੰਮ ਨਵਾਂ ਮਿਲਦਾ, ਲੋਕ ਤਾਂ ਖੁਸ਼ ਹੁੰਦੇ ਨੇ, ਮੈਂ ਡਰਦਾ ਗਾ ਵੀ ਮਾਲਕਾ ਮੇਰੇ 'ਤੇ ਇਹ ਬੰਦੇ ਨੇ ਭਰੋਸਾ ਕਰ ਲਿਆ, ਹੁਣ ਮੈਂ ਇਸ ਭਰੋਸੇ 'ਤੇ ਖਰਾ ਉਤਰ ਸਕਾਂਗਾ, ਮੈਨੂੰ ਇਹ ਹਿੰਮਤ ਦੇ। ਸ਼ਾਇਦ ਉਸ ਡਰ ਦੇ ਵਿੱਚੋਂ ਹੀ ਚੰਗੀਆਂ ਚੀਜ਼ਾਂ ਨਿਕਲਦੀਆਂ ਨੇ, ਡਰ ਕੇ ਆਗੇ ਹੀ ਜੀਤ ਹੈ।
ਇੱਕ ਤੁਹਾਨੂੰ ਪਹਿਲਾਂ ਪਤਾ ਹੁੰਦਾ ਕਿ ਮੇਰੇ ਇਹ ਡਾਇਲੋਗਸ ਇਹ ਵਾਲਾ ਪਾਤਰ ਨਿਭਾਏਗਾ, ਫਿਰ ਉਸ ਵੇਲੇ ਕੀ ਦਿਮਾਗ 'ਚ ਆਉਂਦਾ ਜਾਂ ਬਾਅਦ ਵਿੱਚ ਪਤਾ ਹੁੰਦਾ ਕਿ ਇੱਕ ਇਹ ਲੱਗਦਾ ਕਿ ਇਹ ਬੱਬੂ ਮਾਨ ਨੇ ਬੋਲਣੇ ਆ ਕਿ ਸੁੱਚੇ ਸੂਰਮੇ ਨੇ ਬੋਲਣੇ ਆ?
ਦੇਖੋ, ਮੇਰੇ ਲਈ ਤਾਂ ਸੁੱਚਾ ਸੂਰਮਾ ਪਹਿਲਾਂ ਸੀਗਾ, ਕਿ ਇਹ ਵੀ ਮੈਨੂੰ ਪਤਾ ਸੀ ਵੀ ਉਹ ਸੁੱਚਾ ਸੂਰਮਾ ਨੂੰ ਐਕਟ ਕੌਣ ਕਰ ਰਿਹਾ ਹੈਗਾ, ਮੈਨੂੰ ਪਤਾ ਸੀਗਾ, ਪਹਿਲੇ ਦਿਨ ਤੋਂ ਪਤਾ ਸੀ।
ਪਤਾ ਸੀ।
ਇਹ ਮੇਰੇ 'ਤੇ ਹੋਰ ਪ੍ਰੈਸ਼ਰ ਵਾਲੀ ਗੱਲ ਸੀ। ਔਰ ਜੋ ਐਕਟਰ ਬੋਲ ਰਿਹਾ ਹੈਗਾ ਬੱਬੂ ਮਾਨ ਭਾਜੀ, ਬੱਬੂ ਮਾਨ ਭਾਜੀ ਇੱਕ ਥਿੰਕਰ ਟਾਈਪ ਬੰਦੇ ਨੇਗੇ, ਜਿੱਦਾਂ ਫਿਲੋਸਫਰ ਬੰਦੇ ਹੁੰਦੇ ਉਹਨਾਂ ਦੀ ਹਰ ਗੱਲ ਦੇ ਵਿੱਚ ਉਹ ਅੱਜ ਤੋਂ ਪੰਜਾਹ ਸਾਲ ਬਾਅਦ ਕੀ ਹੋਣਾ ਉਹ ਅੱਜ ਬੋਲਦੇ ਨੇ। ਜਿਹੜਾ ਖੁਦ ਇੱਕ ਐਡਾ ਕਲਾਸਿਕ ਰਾਈਟਰ ਹੋਵੇ, ਉਸ ਬੰਦੇ ਦੇ ਨਾਲ ਤੁਸੀਂ ਨੇ ਪੈਰ ਨਾਲ ਹੱਥ ਪੈਰ ਨਾਲ ਜੋੜ ਕੇ ਤੁਰਨਾ, ਉਹਦੇ ਮੂੰਹ ਦੇ ਵਿੱਚੋਂ ਸ਼ਬਦ ਪਾਉਣੇ ਜਿਹੜੇ ਉਹਨਾਂ ਨੇ ਐਜ਼ ਏ ਕਰੈਕਟਰ ਕਰਨੇ, ਤਾਂ ਤੁਹਾਨੂੰ ਇਹ ਡਰ ਲੱਗਿਆ ਰਹਿੰਦਾ ਸੀ ਯਾਰ ਕਿ ਕੁਛ ਵੀ ਹਲਕਾ ਲਿਖਿਆ ਗਿਆ ਜਾਂ ਮਾੜਾ ਲਿਖਿਆ ਗਿਆ ਤਾਂ ਉਹ ਬੇਇੱਜ਼ਤੀ ਵਾਲਾ ਕੰਮ ਹੋਵੇਗਾ।
ਹੂੰ ਹਾਂਜੀ।
ਤਾਂ ਮੈਂ ਖੁਸ਼ ਵੀ ਸੀ, ਐਕਸਾਈਟਡ ਵੀ ਸੀ ਅਤੇ ਨਾਲ ਦੀ ਨਾਲ ਟੈਨਸ਼ਨ ਵੀ ਸੀ। ਪਰ ਪਰਮਾਤਮਾ ਦੀ ਮਿਹਰ ਰਹੀ, ਸਕ੍ਰਿਪਟ ਇੱਦਾਂ ਦੀ ਬਣੀ ਕਿ ਭਾਜੀ ਨੇ ਜਦੋਂ ਪੜ੍ਹੀ ਉਹਨਾਂ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ ਕਿ ਕਹਿੰਦੇ ਸ਼ੇਰਾ ਅੱਗੇ ਜਾਏਗਾ, ਬਹੁਤ ਅੱਛਾ ਕੰਮ ਹੋਵੇਗਾ। ਔਰ ਸਾਰੀ ਥਰੂ ਆਊਟ ਫਿਲਮ ਪ੍ਰੋਸੈਸ ਦੇ ਵਿੱਚ ਉਹਦਾ ਇੱਕ ਵੀ ਡਾਇਲੋਗ ਸਕ੍ਰਿਪਟ ਦਾ ਬਦਲਿਆ ਨਹੀਂ ਗਿਆ।
ਓਕੇ।
ਇਹ ਇਸ ਇਸ
ਹਾਂ, ਇਹ ਮੈਂ ਸਵਾਲ ਪੁੱਛਣਾ ਸੀ ਨਾ ਕਿ ਅਕਸਰ ਕਹਿੰਦੇ ਕਿ ਸਾਡਾ ਡਾਇਲੋਗ ਬਦਲਤਾ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਕਿੰਨਾ ਮੁਸ਼ਕਿਲ ਹੋ ਜਾਂਦਾ ਚੇਂਜ ਕਰਨਾ।
ਇਸ ਫਿਲਮ ਦੀ ਮੈਂ ਔਨ ਰਿਕਾਰਡ ਬੋਲਦਾ, ਇੱਕ ਵੀ ਡਾਇਲੋਗ ਨਾ ਤਾਂ ਇਹ 'ਚ ਐਡ ਕੀਤਾ ਗਿਆ, ਨਾ ਹੀ ਸਕ੍ਰਿਪਟ 'ਚੋਂ ਘਟਾਇਆ ਗਿਆ। ਇੱਕ ਡਾਇਲੋਗ ਤਾਂ ਛੱਡੋ, ਉਹਦਾ ਇੱਕ ਵਰਡ ਵੀ। ਸਾਰੀ ਸਕ੍ਰਿਪਟ ਟੇਲਰ ਮੇਡ ਫਿਲਮ ਤੋਂ ਪਹਿਲਾਂ ਰੈਡੀ ਸੀ ਔਰ ਉਹੀ ਹੋਈ ਆ, ਕਿਉਂਕਿ ਅਮਿਤੋਜ ਭਾਜੀ ਦੇ ਨਾਲ ਤੁਸੀਂ ਕੰਮ ਕਰਦੇ ਹੈਗੇ, ਉਹ ਖੁਦ ਰਾਈਟਰ ਨੇਗੇ, ਤਾਂ ਉਹਨਾਂ ਨੂੰ ਵਿਜ਼ਨ ਕਲੀਅਰ ਹੁੰਦਾ। ਅਸੀਂ ਪਹਿਲਾਂ ਹੀ ਇੰਨੀ ਮਿਹਨਤ, ਮੈਂ ਤੁਹਾਨੂੰ ਦੱਸਾਂ, ਪੰਦਰਾਂ ਸੋਲਾਂ ਡਰਾਫਟ ਅਸੀਂ ਨੇ ਇਸ ਫਿਲਮ ਦੇ ਬਣਾਏ ਨੇ। ਉਹ ਇਸੇ ਕਰਕੇ ਬਣਾਏ ਸੀਗੇ ਕਿ ਬੋਲ ਬੋਲ ਕੇ ਅਸੀਂ ਫਿਰ ਬੈਠਣਾ, ਉਹਨਾਂ ਨੇ ਕੋਈ ਕਰੈਕਸ਼ਨ ਦੱਸਣੀ ਗੁਰਪ੍ਰੀਤ ਕਿ ਇੱਥੇ ਹਲਕਾਪਨ ਆ ਰਿਹਾ, ਇੱਥੇ ਭਾਰੀਪਨ ਆ ਰਿਹਾ। ਸ਼ੁਰੂਆਤ ਦੇ ਵਿੱਚ ਉਹਨਾਂ ਨੇ ਮੈਨੂੰ ਖੁੱਲ੍ਹਾ ਛੱਡਿਆ। ਮੈਂ ਉਹਨੂੰ ਕਹਿੰਦਾ ਪਹਿਲਾ ਡਰਾਫਟ ਮੈਨੂੰ ਮੇਰੀ ਮਰਜ਼ੀ ਨਾਲ ਲਿਖਣ ਦਿਓ। ਅੱਜ ਵੀ ਜਦੋਂ ਮੈਂ ਉਹਨਾਂ ਨਾਲ ਕੰਮ ਕਰਦਾ ਤਾਂ ਮੈਨੂੰ ਪਹਿਲੇ 'ਚ ਕਹਿੰਦੇ ਨੇ ਕਿ ਤੈਨੂੰ ਖੁੱਲ੍ਹਾ ਛੱਡਿਆ। ਮੈਂ ਕਿਹਾ ਮੈਨੂੰ ਖੁੱਲ੍ਹਾ ਛੱਡ ਦਿਓ, ਮੈਨੂੰ ਤੁਹਾਡਾ ਥੋਟ ਪਤਾ ਲੱਗ ਗਿਆ। ਹੁਣ ਅੱਜ ਅਸੀਂ ਮੰਨ ਕੇ ਚੱਲੋ ਕਿ ਵੀ ਉਹ ਜਦੋਂ ਵੀ ਮੈਨੂੰ ਕੋਈ ਸਕਰੀਨ ਪਲੇ ਉਹਨਾਂ ਦਾ ਆਉਂਦਾ, ਉਹ ਲਿਖ ਕੇ ਨਹੀਂ ਆਉਂਦਾ, ਉਹਨਾਂ ਦਾ ਫੋਨ 'ਤੇ ਰਿਕਾਰਡਿੰਗ ਆ ਜਾਂਦੀ ਆ ਤੇ ਮੈਨੂੰ ਪਤਾ ਹੁੰਦਾ, ਮੇਰੀ ਉਹਨਾਂ ਨਾਲ ਇੰਨੀ ਇੱਕ ਟਿਊਨਿੰਗ ਹੋ ਚੁੱਕੀ ਆ ਕਿ ਅੱਛਾ ਮੈਂ ਸਮਝ ਜਾਂਦਾ ਕਿ ਵੀ ਭਾਜੀ ਕੀ ਚਾਹੁੰਦੇ ਨੇਗੇ। ਫਿਰ ਤੁਸੀਂ ਖੁੱਲ੍ਹ ਕੇ ਲਿਖਦੇ ਹੋਗੇ। ਫਿਰ ਮੈਂ ਕਈ ਇੰਟਰਪ੍ਰੀਟੇਸ਼ਨਸ ਇੱਦਾਂ ਦੀਆਂ ਬਦਲੀਆਂ। ਇਹਦੇ ਵਿੱਚ ਇੱਕ ਇੰਟਰਪ੍ਰੀਟੇਸ਼ਨ ਸੀ, ਮੈਂ ਜਦੋਂ ਉਹ ਸੀਨ ਦੀ ਬਦਲੀ, ਉਹ ਬੈਸਟ ਸੀਨ ਹੈਗਾ ਇਸ ਫਿਲਮ ਦਾ। ਮੈਨੂੰ ਲੱਗਦਾ ਕਿ ਹਰ ਕੋਈ ਬੰਦੇ ਨੂੰ ਸਾਰੇ ਸੀਨ ਵਧੀਆ ਹੁੰਦੇ ਨੇ, ਪਰ ਚਾਰ ਪੰਜ ਸੀਨ ਇੱਦਾਂ ਦੇ ਹੁੰਦੇ ਨੇ ਜਿਹੜੇ ਬੈਸਟ ਹੁੰਦੇ ਨੇ। ਉਹਨਾਂ 'ਚੋਂ ਇੱਕ ਸੀਨ ਆ, ਜਦੋਂ ਮੈਂ ਭਾਜੀ ਨੂੰ ਯਾਦ ਆ ਮੈਨੂੰ, ਮੈਂ ਫੋਨ ਕਰਕੇ ਕਿਹਾ, ਮੈਂ ਕਿਹਾ ਭਾਜੀ ਮੈਂ ਇਸ ਸੀਨ ਦੀ ਨਾ ਓਪਨਿੰਗ ਹੈ ਜਿਹੜੀ ਇਸ ਵੇ ਨਾਲ ਸ਼ੁਰੂ ਕੀਤੀ ਆ ਔਰ ਇਸ ਚੀਜ਼ ਨੂੰ ਮੈਂ ਪੱਗ ਨੂੰ ਇਹਦੇ ਵਿੱਚ ਇੱਦਾਂ ਸੈਂਟਰਲ ਥੋਟ ਦੇ ਵਿੱਚ ਲੈ ਕੇ ਆਇਆ ਹੈਗਾ। ਐਂਡ he told ਮੀ ਕਿ ਯਾਰ ਕਿ ਬਹੁਤ ਅੱਛਾ ਥੋਟ ਪੜ੍ਹਿਆ ਤੂੰ, ਵੈਰੀ ਗੁੱਡ। ਉਹਨਾਂ ਨੇ ਮੈਨੂੰ ਇੰਨਾ ਐਪਰੀਸ਼ੀਏਟ ਕੀਤਾ ਔਰ ਜਦੋਂ ਸਕ੍ਰਿਪਟ ਪੜ੍ਹੀ ਤੇ ਉਹਨਾਂ ਨੇ ਉਹ ਸੀਨ ਦੀ ਬਾਕਾਇਦਾ ਉਹ ਕਹਿੰਦੇ ਵੀ ਹਾਂ ਤੈਂ ਜਿਹੜੀ ਇਹਦੀ ਓਪਨਿੰਗ ਫੜੀ ਹੈਗੀ ਔਰ ਇਸ ਸੀਨ ਦੇ ਨਾਲ ਇਹ ਉਹਦੀ ਇੰਟਰਪ੍ਰੀਟੇਸ਼ਨ ਦਿੱਤੀ ਆ, ਉਹ ਬਾਕਮਾਲ ਹੈਗੀ। ਇੱਦਾਂ ਫਿਰ ਜਦੋਂ ਤੁਹਾਨੂੰ ਮੌਕੇ ਮਿਲਦੇ ਜਾਂਦੇ ਨੇਗੇ, ਜ਼ਿੰਮੇਵਾਰੀ ਪੈਂਦੀ ਜਾਂਦੀ ਆ ਤੇ ਵੱਧਦੀ ਜਾਂਦੀ ਹੈਗੀ। ਇਸ ਫਿਲਮ ਦੀ ਸਕ੍ਰਿਪਟ ਦੇ ਮਾਮਲੇ 'ਚ ਬਹੁਤ ਵੱਡੀ ਗੱਲ ਹੈਗੀ, ਪੰਜਾਬੀ 'ਚ ਸਕ੍ਰਿਪਟਾਂ ਇੱਦਾਂ ਦੀਆਂ ਹੁੰਦੀਆਂ ਨਹੀਂ ਕਿ ਸੈੱਟਾਂ 'ਤੇ ਲਿਖੀਆਂ ਜਾਂਦੀਆਂ ਨੇ, ਸਾਨੂੰ ਪਤਾ ਉੱਥੇ ਹੀ ਡਾਇਲੋਗ ਚੇਂਜ ਹੁੰਦੇ ਨੇ। ਇਹਦੇ ਵਿੱਚ ਐਸਾ ਕੁਛ ਨਹੀਂ ਹੋਇਆ। ਇਹ ਇਹ ਉੱਦਾਂ ਦੀ ਫਿਲਮ ਨਹੀਂ ਜਿੱਦਾਂ ਦੀ ਆਮ ਪੰਜਾਬੀ ਫਿਲਮ ਕੋਈ ਵੀ ਕਹਿੰਦਾ ਬਣਾ ਲਿਆ ਜਾਂਦਾ। ਇਸ ਫਿਲਮ ਦੇ ਵਿੱਚ ਇੱਕ ਕਰਾਫਟ ਹੈ, ਇੱਕ ਪ੍ਰੋਸੈਸ ਹੈ, ਉਹਦੇ ਦਾਇਰੇ 'ਚ ਰਹਿ ਕੇ ਫਿਲਮ ਬਣੀ ਆ।
ਜੀ, ਜਿਵੇਂ ਤੁਸੀਂ ਦੱਸਿਆ ਨਾ ਕਿ ਤੁਸੀਂ ਸੁੱਚਾ ਸੂਰਮਾ ਦੇ ਪਿੰਡ ਸਮਾਉ ਗਏ, ਤਾਂ ਉੱਥੇ ਕੋਈ ਉਹਨਾਂ ਦੇ ਜਾਣਕਾਰ ਮਿਲੇ ਜਾਂ ਕੋਈ ਪਹਿਲਾਂ ਤੋਂ ਜਾਣਦੇ ਹੋਣ, ਕੋਈ ਪਰਿਵਾਰ ਜਾਂ ਉਹਨਾਂ ਦਾ ਕੋਈ ਘਰ ਕਿੱਦਾਂ ਦੇਖਿਆ ਕੁਝ?
ਦੇਖੋ ਹੁਣ ਜਿਹੜਾ ਉਹਨਾਂ ਦੇ ਪੁਰਾਣੇ ਘਰ ਸੀਗੇ ਜੀ, ਉਹ ਹੁਣ ਘਰ ਢਹਿ ਚੁੱਕੇ ਨੇਗੇ ਤੇ ਉੱਥੇ ਹੁਣ ਹੋਰ ਘਰ ਨਵੇਂ ਬਣ ਚੁੱਕੇ ਨੇਗੇ, ਕਿਉਂਕਿ ਘਰ ਉਦੋਂ ਤੱਕ ਹੀ ਹੁੰਦੇ ਨੇ ਜਦੋਂ ਤੱਕ ਘਰਾਂ 'ਚ ਲੋਕ ਵਸਦੇ ਨੇ। ਜਦੋਂ ਘਰਾਂ ਦੇ ਲੋਕ ਹੀ ਵਸਣ ਵਾਲੀ ਉੱਥੋਂ ਉੱਜੜ ਜਾਂਦੇ ਨੇ ਤਾਂ ਘਰਾਂ ਨੇ ਉਜਾੜ ਬਣ ਜਾਂਦਾ ਹੁੰਦਾ। ਸੁੱਚੇ ਦਾ ਪਰਿਵਾਰ ਅੱਗੇ ਵਧਿਆ ਹੀ ਨਹੀਂਗਾ, ਨਾ ਤਾਂ ਸੁੱਚੇ ਦੇ ਭਰਾ ਦੇ ਕੋਈ ਅੱਗੇ ਬੱਚਾ ਹੋਇਆ, ਨਾ ਸੁੱਚੇ ਦਾ ਵਿਆਹ ਹੋਇਆ ਸੀਗਾ, ਤੇ ਉਹ ਪਰਿਵਾਰ ਉਹਦੀ ਪੀੜ੍ਹੀ ਖਤਮ ਹੋ ਗਈ।
ਜੀ, ਕਿਉਂਕਿ ਸਾਨੂੰ ਤਾਂ ਇਸ ਸਭ ਬਾਰੇ ਬਹੁਤ ਥੋੜ੍ਹਾ ਪਤਾ ਹੈ, ਹੁਣ ਫਿਲਮ ਤੋਂ ਜਾਣਾਂਗੇ ਅਸੀਂ। ਹਾਂਜੀ।
ਹਾਂਜੀ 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 ਹਾਂਜੀ। ਐਦੀ ਕੁੱਕਰ ਸੀਗਾ, ਕੁੱਕਰ ਦਾ ਮੁੰਡਾ ਸੀਗਾ, ਵਿਆਹਿਆ ਹੋਇਆ ਸੀ ਘੁੱਕਰ, ਉਹ ਇਸ ਘਟਨਾ ਤੋਂ ਬਾਅਦ ਉਹਨਾਂ ਨੂੰ ਬੜਾ ਪਿੰਡ 'ਚ ਲੱਗਿਆ ਕਿ ਵੀ ਬੜੀ ਨਮੋਸ਼ੀ ਵਾਲੀ ਗੱਲ ਹੋਈ ਹੈਗੀ ਸਾਡੇ ਕਰਕੇ, ਤਾਂ ਉਹ ਮੁੰਡਾ ਬਾਹਰ ਚਲਾ ਗਿਆ ਮਲੇਸ਼ੀਆ ਵਗੈਰਾ 'ਚ, ਔਰ ਮੁੜ ਕੇ ਉਹਨਾਂ ਦਾ ਪਰਿਵਾਰ ਕਦੇ ਪਿੰਡ 'ਚ ਵਾਪਸ ਆਇਆ ਹੀ ਨਹੀਂ।
ਇੰਨੀ ਨਮੋਸ਼ੀ ਫੀਲ ਕੀਤੀ
ਫੀਲ ਕੀਤੀ ਓਬਵੀਅਸਲੀ ਹੁੰਦਾ ਵੀ ਸਾਡੇ ਕਿਸੇ ਤੋਂ ਕਰਕੇ ਹੋ ਗਏ ਨਾ, ਕਿ ਹੈ ਤਾਂ ਬਦਨਾਮੀ ਵਾਲੀ ਗੱਲ ਸੀਗੀ। ਇੱਜ਼ਤਾਂ ਤਾਂ ਅੱਜ ਵੀ ਅਸੀਂ ਇੱਜ਼ਤਾਂ ਦੇ ਲਈ ਖਾਤਰ ਮਰ ਜਾਂਦੇ ਹੈਗੇ।
ਹਾਂਜੀ।
ਅੱਜ ਤੋਂ ਸੌ ਸਵਾ ਸੌ ਸਾਲ ਪਹਿਲਾਂ ਤਾਂ ਇੱਜ਼ਤਾਂ ਦਾ ਮਤਲਬ ਬਹੁਤ ਸੀ ਨਾ ਜੀ।
ਤੇ ਬੱਬੂ ਮਾਨ ਦੀ ਗੱਲ ਕਰੀਏ ਤਾਂ ਉਹਨਾਂ ਦੀ ਸ਼ਖਸੀਅਤ ਕਿਵੇਂ ਲੱਗੀ ਤੁਹਾਨੂੰ? ਉਹਨਾਂ ਨਾਲ ਕੰਮ ਕੀਤਾ ਤੁਸੀਂ ਇਸ ਫਿਲਮ ਵਿੱਚ?
ਦੇਖੋ, ਬੱਬੂ ਭਾਜੀ ਹੋਰਿਆਂ ਨਾਲ ਤਾਂ ਹੁਣ ਜਦੋਂ ਵੀ ਗੱਲ ਹੁੰਦੀ, ਇੱਦਾਂ ਲੱਗਦਾ ਕਿ ਵੀ ਉਸ ਦਿਨ ਤੋਂ ਬਾਅਦ ਕਿ ਵੀ ਉਹ ਸਾਡੇ ਵੱਡੇ ਭਰਾ ਦੇ ਤੌਰ 'ਤੇ ਸਾਨੂੰ ਪਿਆਰ ਕਰਦੇ ਨੇ। ਹਮੇਸ਼ਾ ਇੱਦਾਂ ਲੱਗਦਾ ਕਿ ਵੀ ਉਹ ਸਾਨੂੰ ਛੋਟੇ ਭਰਾ ਦੀ ਤਰ੍ਹਾਂ ਪਿਆਰ ਕਰਦੇ ਨੇ। ਮੇਰੇ ਲਈ ਉਹ ਵੱਡੇ ਭਰਾ ਦੇ ਤੌਰ 'ਤੇ ਨੇਗੇ, ਹੈ ਨਾ, ਵੱਡਾ ਭਰਾ ਪਿਓ ਬਰਾਬਰ ਹੁੰਦਾ ਗਾ। ਉਹਨਾਂ ਦੀ ਪਰਸਨੈਲਿਟੀ ਦਾ ਔਰਾ ਬਣਿਆ ਹੋਇਆ ਸੀਗਾ, ਸਾਡੇ 'ਤੇ ਵੀ ਬਣਿਆ ਹੋਇਆ ਸੀਗਾ। ਅਸੀਂ ਤਾਂ ਉਹਨਾਂ ਨੂੰ ਦੇਖ ਦੇਖ ਕੇ ਜਵਾਨ ਹੋਏ, ਉਹਨਾਂ ਦੇ ਗਾਣੇ ਸੁਣ ਸੁਣ ਕੇ, ਤਾਂ ਉਹਨਾਂ ਦਾ ਔਰਾ ਸੀ। ਜਦੋਂ ਅਸੀਂ ਉਹਨਾਂ ਨੂੰ ਮਿਲੇ, ਮੇਰੇ ਤਾਂ ਇੰਨੇ ਉਹਨਾਂ ਨਾਲ ਐਕਸਪੀਰੀਅੰਸ ਨੇ, ਜੇ ਮੈਂ ਉਹ ਇੱਕ ਇੱਕ ਦੱਸਣ ਲੱਗਾ ਤਾਂ ਮੈਨੂੰ ਲੱਗਦਾ ਦੋ ਤਿੰਨ ਘੰਟਿਆਂ ਦੀ ਇੰਟਰਵਿਊ ਹੋ ਸਕਦੀ ਹੈਗੀ, ਹੈ ਨਾ।
ਕੁਝ ਸਾਂਝਾ ਕਰੋ ਫਿਰ ਵੀ।
ਮਤਲਬ ਵੀ ਕਿ ਕਿੰਨੀਆਂ ਗੱਲਾਂ ਨੇਗੀਆਂ ਜੋ ਮੈਂ ਆ ਕੇ ਸੋਚਦਾ ਹੁੰਦਾ ਸੀ ਵੀ ਯਾਰ ਕਿ ਅਸੀਂ ਸੋਚਦੇ ਹਾਂ ਕਿਸ ਕਲਾਕਾਰ ਬਾਰੇ, ਜਿਨ੍ਹਾਂ ਨੂੰ ਤੁਸੀਂ ਇਹ ਸੋਚਿਆ ਹੋਵੇ ਕਿ ਯਾਰ ਕਦੇ ਇਹਨਾਂ ਨੂੰ ਦੇਖ ਲਵਾਂਗੇ, ਇੱਦਾਂ ਸੀਗਾ ਵੀ ਸਾਨੂੰ ਸੀ, ਕਿਉਂਕਿ ਜਿਸ ਪਿੰਡਾਂ 'ਚ ਅਸੀਂ ਆਏ ਹੈਗੇ, ਮੇਰਾ ਤਾਂ ਜਿਹੜਾ ਏਰੀਆ ਉਹ ਇੰਨਾ ਬੈਕਵਰਡ ਏਰੀਆ ਸੀ, ਉੱਥੋਂ ਸਾਨੂੰ ਇਹ ਲੱਗਦਾ ਸੀ ਕਿਤੇ ਸੁਨਾਮ ਤੱਕ ਪਹੁੰਚ ਜਾਈਏ ਉਹ ਵੱਡੀ ਗੱਲ ਆ, ਪਟਿਆਲੇ ਪੜ੍ਹਨ ਲੱਗ ਗਏ ਉਹ ਵੱਡੀ ਗੱਲ ਆ, ਉਸ ਤੋਂ ਬਾਅਦ ਚੰਡੀਗੜ੍ਹ ਆਉਣਾ ਬਹੁਤ ਵੱਡੀ ਗੱਲ ਆ, ਅਤੇ ਕਿਤੇ ਸੋਚਿਆ ਵੀ ਨਹੀਂ ਸੀ। ਅਤੇ ਆਲ ਆਫ ਸਡਨ ਤੁਸੀਂ ਉਸ ਕਲਾਕਾਰ ਦੇ ਨਾਲ, ਆਰਟਿਸਟ ਨਾਲ, ਜਿਹੜਾ ਤੁਹਾਨੂੰ ਤੁਸੀਂ ਜਿਹਨੂੰ ਐਡਮਾਇਰ ਕਰਦੇ ਹੋ, ਸਕਰੀਨ ਸ਼ੇਅਰ ਕਰ ਰਹੇ ਹੋ ਔਰ ਤੁਹਾਡੇ ਡਾਇਲੋਗ ਬੋਲ ਰਿਹਾ ਹੋਵੇ ਲਿਖ ਕੇ ਲਿਖੇ ਹੋਏ, ਔਰ ਆਪਣੇ ਨਾਲ ਉਹ ਉਹਦੇ ਨਾਲ ਹੀ ਥਰੂ ਆਊਟ ਮੇਰਾ ਬੱਬੂ ਭਾਜੀ ਦੇ ਨਾਲ ਰੋਲ ਵੀ ਹੈਗਾ, ਤਾਂ ਜ਼ਿਆਦਾ ਟਾਈਮ ਸਪੈਂਡ ਕਰਨਾ, ਤਾਂ ਇਹ ਇੱਕ ਅਲੱਗ ਤਰ੍ਹਾਂ ਦਾ ਅਹਿਸਾਸ ਸੀਗਾ। ਪਰ ਉਹਨਾਂ ਦੇ ਨਾਲ ਮੈਂ ਰਹਿ ਕੇ ਬਹੁਤ ਚੀਜ਼ਾਂ ਸਿੱਖੀਆਂ ਨੇਗੀਆਂ ਕਿ ਵੀ ਆਪਦੇ ਕੰਮ ਦੇ ਲਈ ਕਿੰਨਾ ਡੈਡੀਕੇਟ ਹੋਣਾ, ਕੰਮ ਤੋਂ ਬਿਨਾਂ ਤੁਹਾਨੂੰ ਕੁਛ ਨਹੀਂ ਦਿਖਾਈ ਦੇਣਾ ਚਾਹੀਦਾ। ਇਹ ਮੈਂ ਦੋਨਾਂ ਬੰਦਿਆਂ ਤੋਂ ਸਿੱਖੀਆਂ ਨੇਗੀਆਂ, ਅਮਿਤੋਜ ਭਾਜੀ ਤੋਂ ਵੀ ਔਰ ਬੱਬੂ ਮਾਨ ਭਾਜੀ ਤੋਂ ਵੀ, ਕਿ ਤੁਹਾਡੀ ਪਹਿਚਾਣ, ਤੁਹਾਡੀ ਕਦਰ ਤੁਹਾਡੇ ਕੰਮ ਕਰਕੇ ਹੋਣੀ ਆ। ਜੇ ਤੁਸੀਂ ਆਪਦੇ ਕੰਮ ਦੇ ਵਿੱਚ ਬੈਸਟ ਕਰੋਗੇ, ਤੁਹਾਨੂੰ ਇੱਜ਼ਤ ਵੀ ਮਿਲੂਗੀ, ਸਭ ਕੁਝ ਮਿਲੂ, ਰੁਤਬਾ ਵੀ ਮਿਲੂਗਾ। ਜੇ ਤੁਸੀਂ ਉਹਦੇ ਵਿੱਚ ਆਨਾਕਾਨੀ ਕਰੋਗੇ ਤਾਂ ਬਾਕੀ ਸਾਰੀਆਂ ਚੀਜ਼ਾਂ ਦੇ ਕੋਈ ਮਾਇਨੇ ਨਹੀਂ ਰੱਖਦੇ। ਉਹਨਾਂ ਨੂੰ ਬਹੁਤ ਜਲਦੀ ਲੱਗਿਆ ਕਿ ਕਿ ਅਸੀਂ ਮਿਹਨਤ ਕਰਨ ਵਾਲੇ ਮੁੰਡੇ ਹੈਗੇ, ਅਤੇ ਅਸੀਂ ਉਹਨਾਂ ਦੇ ਨਾਲ ਹੀ ਉਹਨਾਂ ਨੇ ਸਾਨੂੰ ਆਪਦੀ ਵੈਨਿਟੀ ਦੇ ਵਿੱਚ ਵੀ ਬੁਲਾ ਲੈਣਾ ਹੁੰਦਾ, ਸਾਨੂੰ ਨਾਲ ਹੀ ਰੋਟੀ ਪਾਣੀ ਖਵਾਉਣਾ। ਮੈਂ ਅਤੇ ਘੁੱਕਰ ਜਿਹਨੇ ਰੋਲ ਕੀਤਾ ਜਗਜੀਤ ਬਾਜਵਾ ਨੇ, ਮੇਰਾ ਬਹੁਤ ਅੱਛਾ ਦੋਸਤ ਆ, ਅਸੀਂ ਦੂਸਰੀ ਵੈਨਿਟੀ ਦੇ ਵਿੱਚ ਇੱਕ ਕੈਬਨ 'ਚ ਹੁੰਦੇ ਸੀਗੇ ਅਤੇ ਸਾਹਮਣੇ ਬੱਬੂ ਭਾਜੀ ਦੀ ਵੈਨਿਟੀ ਹੁੰਦੀ ਸੀ। ਪਹਿਲੇ ਦਿਨ ਹੀ ਉਹਨਾਂ ਨੇ ਸਾਨੂੰ ਬੁਲਾਇਆ ਕਿ ਉਹਨਾਂ ਮੁੰਡਿਆਂ ਨੂੰ ਬੁਲਾਓ ਇੱਥੇ, ਅੱਜ ਰੋਟੀ ਆ ਜਾਏਗੀ, ਰੋਟੀ ਖਵਾਉਣਾ। ਅਸੀਂ ਇੱਦਾਂ ਡਰ ਡਰ ਕੇ ਅੰਦਰ ਜਾ ਰਹੇ ਸੀਗੇ ਔਰ ਉਹਨਾਂ ਵੱਲ ਦੇਖਿਆ ਨਾ ਜਾਵੇ ਕਿ ਉਹਨਾਂ ਦੀ ਇੱਕ ਪਰਸਨੈਲਿਟੀ ਇੱਦਾਂ ਦੀ।
ਇੱਕ ਦਿਨ, ਦੋ ਦਿਨ, ਉਸ ਤੋਂ ਬਾਅਦ ਉਹਨਾਂ ਨੇ ਆਪਣੇ ਨਾਲ ਹੀ ਸਾਨੂੰ ਰੋਟੀ ਖਵਾਉਣੀ, ਖਾਣਾ ਖਵਾਉਣਾ, ਆਪਣੀ ਗੱਡੀ 'ਚ ਲੈ ਕੇ ਜਾਣਾ, ਸਾਡੇ ਨਾਲ ਉੱਦਾਂ ਗੱਲਾਂ ਕਰਨੀਆਂ। ਸਾਨੂੰ ਲੱਗਿਆ ਹੀ ਨਹੀਂ ਕਿ ਯਾਰ ਕਿ ਐਡਾ ਵੱਡਾ ਲੀਜੈਂਡ ਹੈ। ਇਸੇ ਕਰਕੇ ਉਹ ਉਹ ਨੇਗੇ ਜਿਨ੍ਹਾਂ ਨੂੰ ਪਿਆਰ ਕਰਦੇ ਨੇ, ਉਹ ਦਿਲ ਤੋਂ ਕਰਦੇ ਨੇ। ਉਹਨਾਂ ਦੀ ਖੂਬੀ ਇਹ ਹੈਗੀ, ਉਹਨਾਂ ਦੇ ਮੂਹਰੇ ਤੁਸੀਂ ਡਰਾਮਾ ਨਹੀਂ ਬਾਹਲਾ ਕਰ ਸਕਦੇ, ਮਤਲਬ ਐਵੇਂ ਛੱਡੀ ਜਾਓ, ਕਿਸੇ ਦੀ ਉਹ ਬੁਰਾਈ ਨਹੀਂ ਸੁਣਦੇ, ਨਾ ਉਹ ਬੁਰਾਈ ਕਰਦੇ ਆ। ਜੋ ਕੋਈ ਬੰਦਾ ਆ ਕੇ ਕਿਸੇ ਨੂੰ ਪਲੀਜ਼ ਕਰਨ ਦੇ ਲੱਗ ਜਾਂਦਾ, ਭਾਜੀ ਉਹ ਐਦਾਂ ਉਹ ਉੱਦਾਂ, ਉਹਨੂੰ ਚੱਕ ਕੇ ਬਾਹਰ ਮਾਰਦਾ, ਕਹਿੰਦਾ ਤੂੰ ਬਾਹਰ ਜਾ ਬਾਬਾ। ਉਹਨਾਂ ਦੇ ਕੋਲੇ ਉਹ ਕਹਿੰਦੇ ਨੇ ਮੇਰੇ ਕੋਲੇ ਉਹ ਚੰਗੀ ਗੱਲ ਕਰੋ, ਕਿਸੇ ਬਾਰੇ ਪੋਜ਼ਿਟਿਵ ਬੋਲੋ, ਆਪ ਵੀ ਨਾ ਕਿਸੇ ਬਾਰੇ ਉਹ ਫਾਲਤੂ ਗੱਲ ਕਰਦੇ ਨੇ। ਇੱਦਾਂ ਦੀ ਪਰਸਨੈਲਿਟੀ ਦੇ ਮਾਲਕ ਨੇਗੇ ਉਹ।
ਜੀ, ਤਾਂ ਤੁਸੀਂ ਇਸ ਫਿਲਮ 'ਚ ਇੱਕ ਡਾਇਲੋਗ ਯੂਜ਼ ਕੀਤਾ, ਲਿਖਿਆ ਤੁਸੀਂ ਨਾ ਕਿ ਪੱਗ ਵੱਟ ਯਾਰ, ਤੇ ਇਹੋ ਜਿਹੇ ਇਹੋ ਜਿਹੇ ਵਰਡਸ ਘੱਟ ਸੁਣਨ ਨੂੰ ਮਿਲਦੇ ਨੇ ਅੱਜ ਕੱਲ੍ਹ। ਪੱਗ ਵੱਟ ਯਾਰ ਤਾਂ ਕਹਿੰਦੇ ਨਹੀਂ, ਦੋਸਤ ਬਣਦੇ ਨੇ। ਤਾਂ ਤੁਹਾਨੂੰ ਲੱਗਦਾ ਕਿ ਟਾਈਮ ਨਾਲ ਦੋਸਤੀ ਬਦਲਦੀ ਜਾ ਰਹੀ ਹੈ?
ਬਦਲਦੀ ਜਾ ਰਹੀ ਹੈ ਜੀ, ਬਦਲਦੀ ਜਾਂਦੀ ਹੈ। ਜੇ ਜੇ ਸਮਾਂ ਬਦਲ ਗਿਆ ਤੇ ਸਮੇਂ ਦੇ ਵਿੱਚ ਜੋ ਚੀਜ਼ ਹੈ ਉਹ ਵੀ ਬਦਲੀ ਗਈ। ਸੌ ਸਵਾ ਸੌ ਸਾਲ ਪਹਿਲਾਂ ਅੱਜ ਤੋਂ ਦੋਸਤੀਆਂ ਦੇ ਮਾਇਨੇ ਕੁਝ ਹੋਰ ਹੁੰਦੇ ਸੀਗੇ। ਅੱਜ ਦੋਸਤੀਆਂ ਹੋ ਗਈਆਂ ਗਿਵ ਐਂਡ ਟੇਕ ਤੇ ਖੜੀਆਂ ਨੇਗੀਆਂ, ਕਿ ਜੇ ਤੁਸੀਂ ਮੇਰਾ ਕੋਈ ਫਾਇਦਾ ਕਰੋਗੇ ਤਾਂ ਤਾਂ ਮੇਰੇ ਦੋਸਤ ਹੋ, ਜੇ ਤੁਹਾਡੇ ਤੋਂ ਕੋਈ ਮੈਨੂੰ ਫਾਇਦਾ ਨਹੀਂ ਹੋ ਰਿਹਾ ਤਾਂ ਤੁਸੀਂ ਮੇਰੇ ਕੋਈ ਦੋਸਤ ਨਹੀਂ। ਠੀਕ ਹੈ, ਪਹਿਲਾਂ ਵਫਾਦਾਰੀਆਂ ਸੀ ਦੋਸਤੀਆਂ ਦੇ ਵਿੱਚ। ਅੱਗੇ ਪੱਗਾਂ ਇੱਦਾਂ ਹੀ ਵਟਾਈਆਂ ਜਾਂਦੀਆਂ ਸੀ ਵੀ ਅੱਜ ਤੋਂ ਬਾਅਦ ਤੇਰੀ ਪੱਗ ਮੇਰੀ। ਉਹ ਪੱਗ ਕੀ ਹੈਗੀ? ਉਹ ਪੱਗ ਇੱਕ ਮੈਟਾਫਰ ਆ, ਸਿੰਬਲ ਹੈ ਵੀ ਤੇਰੀ ਇੱਜ਼ਤ ਮੇਰੀ ਇੱਜ਼ਤ ਆ, ਮੇਰੀ ਇੱਜ਼ਤ ਤੇਰੀ ਆ। ਇਹ ਸਾਰੀ ਕਹਾਣੀ ਉਸੇ ਤਾਣੇ ਬਾਣੇ ਚੋਂ ਤਾਂ ਹੈ। ਸੁੱਚਾ ਤੇ ਘੁੱਕਰ ਪੱਗ ਵੱਟ ਯਾਰ ਤਾਂ ਸੀ ਨਾ, ਕਿ ਜਦੋਂ ਪੱਗ ਵਟਾਈ ਗਈ, ਸਮਝ ਲਓ ਕਿ ਇੱਕ ਦੂਜੇ ਦੀ ਇੱਜ਼ਤ ਨੂੰ ਆਪਦੀ ਇੱਜ਼ਤ ਬਣਾਉਣਾ, ਉਹਦੀ ਇੱਜ਼ਤ ਕਰਨੀ, ਜੇ ਉਹਦੇ ਵਿੱਚ ਤੁਸੀਂ ਖਾਰ ਖਾਓਗੇ ਤਾਂ ਉਹਦੇ ਕਰਕੇ ਤਾਂ ਸਾਰਾ ਇਹ ਐਡਾ ਕਿੱਸਾ ਲਿਖਿਆ ਗਿਆ, ਬਣਿਆ ਤੇ ਅੱਜ ਫਿਲਮ ਬਣ ਰਹੀ ਹੈਗੀ।
ਜੀ, ਤਾਂ ਤੁਹਾਡਾ ਮੈਂ ਆਖਰੀ ਸਵਾਲ ਲਵਾਂਗੀ ਕਿ ਤੁਹਾਡਾ ਥਰੂ ਆਊਟ ਐਕਸਪੀਰੀਅੰਸ ਕਿਵੇਂ ਦਾ ਰਿਹਾ ਤੇ ਤੁਸੀਂ ਆਡੀਅੰਸ ਨੂੰ ਕੀ ਅਪੀਲ ਕਰਦੇ ਹੋ ਇਸ ਫਿਲਮ ਨੂੰ ਲੈ ਕੇ?
ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਜੀ। ਮੈਂ ਇਹੀ ਕਹਿਣਾ ਵੀ ਇਹੀ ਐਕਸਪੀਰੀਅੰਸ ਤੁਸੀਂ ਵੀਹ ਤਰੀਕ ਨੂੰ ਜਾ ਕੇ ਸਿਨੇਮਾ ਘਰਾਂ ਦੇ ਵਿੱਚ ਦੇਖੋਗੇ ਤਾਂ ਤੁਸੀਂ ਮਾਣ ਮਹਿਸੂਸ ਕਰੋਗੇ ਕਿ ਜਿੱਦਾਂ ਅਸੀਂ ਅੱਜ Amazon, Netflix 'ਤੇ ਸਾਊਥ ਦਾ ਸਿਨੇਮਾ ਦੇਖਦੇ ਹਾਂ ਤੇ ਅਸੀਂ ਦੇਖਦੇ ਵਕਤ ਕਹਿੰਦੇ ਆਂਗੇ ਕਿ ਕਾਸ਼ ਸਾਡਾ ਸਿਨੇਮਾ ਵੀ ਇੱਦਾਂ ਦਾ ਹੋਵੇ, ਤਾਂ ਉੱਦਾਂ ਦੇ ਸਿਨੇਮੇ ਦੇ ਇਹ ਇੱਕ ਮਾਰਕਾ ਫਿਲਮ ਆ। ਤੁਸੀਂ ਇਹਨੂੰ ਦੇਖੋਗੇ ਤਾਂ ਤੁਸੀਂ ਮਹਿਸੂਸ ਕਰੋਗੇ ਵੀ ਇਹ ਸਾਡਾ ਸਿਨੇਮਾ ਗਾ, ਪਰਿਵਾਰਕ ਫਿਲਮ ਆ। ਤੁਸੀਂ ਪੂਰੀ ਫੈਮਿਲੀ ਦੇ ਨਾਲ ਬੈਠ ਕੇ ਦੇਖੋਗੇ ਤਾਂ ਪਤਾ ਲੱਗੇਗਾ ਕਿ ਪੂਰਾ ਪੰਜਾਬ ਜੋ ਅਸੀਂ ਸੁਪਨਿਆਂ 'ਚ ਸੋਚਦੇ ਹਾਂ ਜਾਂ ਗੱਲਾਂ 'ਚ ਸੁਣਦੇ ਹਾਂ ਜਾਂ ਕਵਿਤਾਵਾਂ 'ਚ ਜਾਂ ਗੀਤਾਂ 'ਚ ਸੁਣਦੇ ਹਾਂ ਵੀ ਇੱਦਾਂ ਦਾ ਸੋਹਣਾ ਪੰਜਾਬ ਹੁੰਦਾ ਸੀ, ਸਰ੍ਹੋਂ ਦੇ ਖੇਤ ਹੁੰਦੇ ਸੀ, ਕੱਚੇ ਘਰ ਹੁੰਦੇ ਸੀ ਲੋਕਾਂ ਦੇ, ਉਹ ਸਾਰਾ ਪੀਰੀਅਡ ਹੂਬਹੂ ਤੁਹਾਨੂੰ ਇਸ ਤਰ੍ਹਾਂ ਦੇ ਵਿੱਚ ਮਿਲੂਗਾ। ਹਰ ਰੰਗ ਮਿਲੇਗਾ, ਦੋਸਤੀ ਦਾ, ਲੜਾਈ ਦਾ, ਪਿਆਰ ਦਾ, ਨਫ਼ਰਤ ਦਾ, ਯਾਰੀ ਦਾ, ਹਾਸਾ ਠਿੱਠਾ, ਉਹ ਛਿੰਝਾਂ, ਹਰ ਤਰ੍ਹਾਂ ਦਾ ਇਹਦੇ 'ਚ ਕੰਪਲੀਟ ਪੈਕੇਜ ਹੈ ਇਸ ਫਿਲਮ ਦੇ ਵਿੱਚ। ਨਿਕਲ ਕੇ ਤੁਸੀਂ ਮਾਣ ਨਾਲ ਕਹੋਗੇ ਵੀ ਇਸ ਫਿਲਮ ਨੂੰ ਦੇਖਣਾ ਤੁਹਾਡੇ ਲਈ ਵੀ ਮਾਣ ਦੀ ਗੱਲ ਹੈ। ਇਹ ਮੈਂ ਦਾਅਵੇ ਨਾਲ ਕਹਿ ਸਕਦਾ। ਇਹੀ ਮੇਰੀ ਅਪੀਲ ਨਹੀਂ, ਇਹ ਤਾਂ ਮੇਰੀ ਬੇਨਤੀ ਹੈਗੀ ਹੱਥ ਜੋੜ ਕੇ ਦਰਸ਼ਕਾਂ ਨੂੰ।
ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਸ਼ੁਭਕਾਮਨਾਵਾਂ ਵੀ।
Thank you so much ਜੀ, thank you.
ਤਾਂ ਇਹ ਸਾਡੇ ਨਾਲ ਮੌਜੂਦ ਸਨ Gurpreet Ratol ਜੀ। ਇਹਨਾਂ ਨਾਲ ਗੱਲ ਕੀਤੀ ਅਸੀਂ ਉਹਨਾਂ ਦੇ ਇਸ ਜਰਨੀ ਬਾਰੇ ਤੇ ਇਸ ਫਿਲਮ ਬਾਰੇ। ਉਮੀਦ ਹੈ ਤੁਹਾਨੂੰ ਵੀ ਇਹ ਫਿਲਮ ਜ਼ਰੂਰ ਪਸੰਦ ਆਏਗੀ। ਬਹੁਤ ਜਲਦ ਸਿਨੇਮਾ ਘਰਾਂ 'ਚ ਰਿਲੀਜ਼ ਹੋਣ ਵਾਲੀ ਹੈ ਤੇ ਇਸ ਫਿਲਮ ਦਾ ਟ੍ਰੇਲਰ ਲਾਂਚ ਹੋ ਗਿਆ। ਤੁਸੀਂ ਜ਼ਰੂਰ ਦੇਖੋ ਤੇ ਕਮੈਂਟਸ ਤੇ ਜ਼ਰੂਰ ਦੱਸੋ ਕਿ ਤੁਹਾਨੂੰ ਕਿਵੇਂ ਦਾ ਲੱਗਿਆ।